ਸਕਫਲ ਦਰਮਿਆਨ ਜਿਹੜੇ ਉਹ ਲੜਕੇ ਹੈਗੇ ਆ, ਉਹਨਾਂ ਨੇ ਉਹਨਾਂ ਨੂੰ ਕਿਰਚ ਦੇ ਨਾਲ ਸਟੈਂਪਡ ਕਰਤਾ, ਜ਼ਖਮੀ ਕਰਤਾ। ਉਹ ਜ਼ਖਮੀ ਕਰਨ ਦੇ ਕਾਰਨ ਹੀ ਉਹਨਾਂ ਦੀ ਉੱਥੇ ਡੈਥ ਹੋ ਗਈ, ਮਤਲਬ ਹਸਪੀਟਲ ਜਾਂਦੇ ਜਾਂਦੇ ਉਹਨਾਂ ਦੀ ਡੈਥ ਹੋ ਗਈ। ਪਰਿਵਾਰ ਵੀ 3 ਜਾਂ 4 ਮਹੀਨੇ ਪਹਿਲਾਂ ਹੀ ਹਰਿਆਣੇ ਤੋਂ ਇੱਥੇ ਸ਼ਿਫਟ ਕੀਤਾ ਸੀਗਾ ਤੇ ਉਹ ਆਪ ਵਰਕ ਕਰਦੇ ਸੀਗੇ, ਫੈਕਟਰੀ ਦੇ ਵਿੱਚ ਕੰਮ ਕਰਨ ਵਾਲਾ ਪਰਿਵਾਰ ਸੀਗਾ ਤੇ ਕੋਈ ਇੱਦਾਂ ਦਾ ਪੁਰਾਣੀ ਰੰਜਿਸ਼ ਤਾਂ ਨਹੀਂ ਸੀ। ਔਨ ਸਪੌਟ ਹੀ ਜੋ ਹੋਇਆ ਹੋਇਆ। ਇੱਕੋ ਹੀ ਮਹੱਲੇ ਦੇ ਰਹਿਣ ਵਾਲੇ ਨੇ, ਇੱਕੋ ਗਲੀ ਦੇ ਨੇ, ਆਪਸ ਦੇ ਵਿੱਚ ਮਿੱਤਰ ਨੇ ਆਪਸ ਦੇ ਵਿੱਚ, ਤੇ ਇਹ ਮਿੱਤਰਤਾ ਹੋਣ ਕਰਕੇ ਆਪਣਾ ਜਿਹੜਾ ਹੈਗਾ ਇਹ ਤੁਰਦੇ ਫਿਰਦੇ ਇੱਦਾਂ ਦੀਆਂ ਜਾਂ ਮਨਸ਼ਾ ਇਹਨਾਂ ਦੀ ਜਿਹੜੀ ਕੋਈ ਕਿਸੇ ਤਰ੍ਹਾਂ ਦੀ ਸਨੈਚਿੰਗ ਕਰਨ ਦੀ ਜਾਂ ਕੁਛ ਕਰਨ ਦੀ, ਇਹ ਆਪਸ ਦੋਵੇਂ ਇਕੱਠੇ ਹੀ ਰਹਿੰਦੇ ਸੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ Ludhiana ਦੇ ਮਿਹਰਬਾਨ ਪਿੰਡ ਦੇ ਵਿੱਚ ਗੁੱਜਰ ਭਵਨ ਦਾ ਇੱਕ ਮਾਮਲਾ ਸਾਹਮਣੇ ਆਇਆ ਸੀਗਾ। 10 ਤਰੀਕ ਜਿਹੜੀ ਤਰੀਕ ਹੈ ਉਹ ਦੱਸੀ ਜਾ ਰਹੀ ਸੀਗੀ, ਜਿਹਦੇ ਵਿੱਚ ਦੱਸ ਦਈਏ ਕਿ ਸੈਰ ਕਰਨ ਵਾਸਤੇ ਬਾਹਰ ਇੱਕ ਪਰਿਵਾਰ ਜਾਂਦਾ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਗੱਲਬਾਤ ਕਰ ਲੈਂਦੇ ਹਾਂ, ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਾਣਕਾਰੀ ਲਵਾਂਗੇ। ਏਡੀਸੀਪੀ 4 ਸਾਡੇ ਨਾਲ ਮੌਜੂਦ ਨੇ। ਸਰ, ਕੀ ਹੋਇਆ ਸੀਗਾ? ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਉਹ ਕਿਸ ਰਿਲੇਟਿਵ ਹੈ?
ਇਹ 10-11 ਤਰੀਕ ਦੀ ਰਾਤ ਨੂੰ ਇੱਕ ਤਿਲਕ ਰਾਮ ਰਾਜ ਨਾਂ ਦਾ ਆਦਮੀ ਜਿਹੜਾ ਆਪਣੇ ਘਰੋਂ ਖਾਣਾ ਖਾ ਕੇ ਬਾਹਰ ਸੈਰ ਕਰਨ ਲਈ ਨਿਕਲਿਆ, ਤਾਂ ਉੱਥੇ ਦੋ ਲੜਕੇ ਸਕੂਟਰ ਤੇ ਉਹਨਾਂ ਨੂੰ ਮਿਲਦੇ ਨੇ ਤੇ ਉਹਨਾਂ ਦੇ ਮਿਲਣ ਦੇ ਵਿੱਚ ਗੱਲਬਾਤ ਦਰਮਿਆਨ ਉਹਨਾਂ ਦੀ ਸਕਫਲ ਹੋ ਜਾਂਦੀ ਹੈ। ਸਕਫਲ ਦਰਮਿਆਨ ਜਿਹੜੇ ਉਹ ਲੜਕੇ ਹੈਗੇ ਆ, ਉਹਨਾਂ ਨੇ ਉਹਨਾਂ ਨੂੰ ਕਿਰਚ ਦੇ ਨਾਲ ਸਟੈਂਪਡ ਕਰਤਾ, ਜ਼ਖਮੀ ਕਰਤਾ। ਉਹ ਜ਼ਖਮੀ ਕਰਨ ਦੇ ਕਾਰਨ ਹੀ ਉਹਨਾਂ ਦੀ ਉੱਥੇ ਡੈਥ ਹੋ ਗਈ, ਮਤਲਬ ਹਸਪੀਟਲ ਜਾਂਦੇ ਜਾਂਦੇ ਉਹਨਾਂ ਦੀ ਡੈਥ ਹੋ ਗਈ, ਜਿਸ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਪਰਚਾ ਦਰਜ ਕੀਤਾ ਗਿਆ। ਉਹ ਪਰਚਾ ਦਰਜ ਕਰਨ ਤੋਂ ਬਾਅਦ ਕੋਈ ਕਲੂ ਨਹੀਂ ਸੀਗਾ, ਪਰ ਇਸ ਵਿੱਚ ਇੰਸਪੈਕਟਰ ਪਰਮਦੀਪ ਹੋਣਾਂ ਨੇ ਪੂਰੀ ਮਿਹਨਤ ਨਾਲ ਆਪਣੀ ਟੀਮ ਦੇ ਨਾਲ ਏਸੀਪੀ ਈਸਟ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਉਹਨਾਂ ਨੇ ਪੂਰੀ ਮਿਹਨਤ ਕੀਤੀ ਔਰ ਇਸ ਬਲਾਈਂਡ ਮਰਡਰ ਕੇਸ ਨੂੰ ਜਿਹੜਾ ਹੈਗਾ 3 ਦਿਨ ਦੇ ਵਿੱਚ ਵਿੱਚ ਸੋਲਵ ਕਰ ਲਿਆ।
ਸਰ, ਇਹ ਜਿਹੜਾ ਮਰਡਰ ਹੋਇਆ, ਉਹ ਜਿਹੜੇ ਸਨੈਚਰ ਸੀਗੇ ਜਾਂ ਉਹ ਮਰਡਰ ਕਰਨ ਵਾਸਤੇ ਆਏ ਸੀਗੇ, ਕੀ ਸੀਗਾ ਉਹਨਾਂ ਦੀ ਮਨਸਾ ਕੀ ਸੀ?
ਨਹੀਂ, ਮਰਡਰ ਤਾਂ ਔਨ ਸਪੌਟ ਜਿਹੜੀ ਹੈਗੀ ਸਕਫਲ ਦੇ ਦਰਮਿਆਨ ਹੀ ਹੋ ਗਿਆ। ਉਹ ਮਤਲਬ ਪ੍ਰੋਪਰ ਕੋਈ ਪੁਰਾਣੀ ਰੰਜਿਸ਼ ਜਾਂ ਪੁਰਾਣੀ ਇਹਨਾਂ ਦੀ ਆਪਸ ਵਿੱਚ ਕੋਈ ਨਹੀਂ ਸੀ ਵੀ ਜੇ ਆਪਾਂ ਕਹੇ ਕੋਈ ਪੁਰਾਣੀ ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲਦੀ ਸੀ, ਉਹਦੇ ਕਰਕੇ ਹੀ ਮਰਡਰ ਹੋਇਆ, ਕਿਉਂਕਿ ਇਹ ਪਰਿਵਾਰ ਵੀ 3 ਜਾਂ 4 ਮਹੀਨੇ ਪਹਿਲਾਂ ਹੀ ਹਰਿਆਣੇ ਤੋਂ ਇੱਥੇ ਸ਼ਿਫਟ ਕੀਤਾ ਸੀਗਾ ਤੇ ਉਹ ਆਪ ਵਰਕ ਕਰਦੇ ਸੀਗੇ, ਫੈਕਟਰੀ ਦੇ ਵਿੱਚ ਕੰਮ ਕਰਨ ਵਾਲਾ ਪਰਿਵਾਰ ਸੀਗਾ ਤੇ ਕੋਈ ਇੱਦਾਂ ਦਾ ਪੁਰਾਣੀ ਰੰਜਿਸ਼ ਤਾਂ ਨਹੀਂ ਸੀ। ਔਨ ਸਪੌਟ ਹੀ ਜੋ ਹੋਇਆ ਹੋਇਆ।
ਸਰ, ਜਿਹੜੇ ਇਹ ਜਿਨ੍ਹਾਂ ਨੇ ਇਹ ਮਰਡਰ ਕੀਤਾ ਵਾ, ਅਕਿਊਜ਼ਡ ਜਿਹੜੇ ਨੇ, ਉਹਨਾਂ ਦੀ ਉਮਰ ਕੀ ਹੈ, ਨਾਮ ਕੀ ਹੈਗਾ ਉਹਨਾਂ ਦਾ?
ਇੱਕ ਮੁੰਡਾ ਗੱਬਰ ਹੈ, ਇੱਕ ਹਰਪ੍ਰੀਤ ਦਾ ਲੜਕਾ, ਇੱਕ ਦੀ ਉਮਰ 24-25 ਸਾਲ ਆ ਔਰ ਇੱਕ ਦੀ 15-16 ਸਾਲ ਆ।
ਇਹ ਇੱਕੋ ਕਲੋਨੀ ਦੇ ਵਿੱਚ ਰਹਿੰਦੇ ਸੀਗੇ, ਇੱਕੋ ਥਾਂ ਤੇ ਰਹਿਣ ਵਾਲੇ ਸੀਗੇ, ਕਿੱਦਾਂ ਇਹਨਾਂ ਨੇ ਗੈਂਗ ਆਪਸ ਦੇ ਵਿੱਚ ਬਣਾਇਆ?
ਇਹ ਇੱਕੋ ਹੀ ਮਹੱਲੇ ਦੇ ਰਹਿਣ ਵਾਲੇ ਨੇ, ਇੱਕੋ ਗਲੀ ਦੇ ਨੇ, ਆਪਸ ਦੇ ਵਿੱਚ ਮਿੱਤਰ ਨੇ ਆਪਸ ਦੇ ਵਿੱਚ, ਤੇ ਇਹ ਮਿੱਤਰਤਾ ਹੋਣ ਕਰਕੇ ਆਪਣਾ ਜਿਹੜਾ ਹੈਗਾ ਇਹ ਤੁਰਦੇ ਫਿਰਦੇ ਇੱਦਾਂ ਦੀਆਂ ਜਾਂ ਮਨਸ਼ਾ ਇਹਨਾਂ ਦੀ ਜਿਹੜੀ ਕੋਈ ਕਿਸੇ ਤਰ੍ਹਾਂ ਦੀ ਸਨੈਚਿੰਗ ਕਰਨ ਦੀ ਜਾਂ ਕੁਛ ਕਰਨ ਦੀ, ਇਹ ਆਪਸ ਦੋਵੇਂ ਇਕੱਠੇ ਹੀ ਰਹਿੰਦੇ ਸੀ।
ਸਰ, ਕੁਝ ਸਾਹਮਣੇ ਆਇਆ ਇਨਵੈਸਟੀਗੇਸ਼ਨ ਦੌਰਾਨ ਵੀ ਇਹ ਸਨੈਚਿੰਗ ਕਰਨ ਗਏ ਸੀਗੇ ਜਾਂ ਇਹ ਮਰਡਰ ਦੇ ਪਲਾਨ ਕਰਕੇ ਗਏ ਸੀਗੇ, ਕਿੱਦਾਂ?
ਉਹ ਹਲੇ ਅਰੈਸਟ ਅੱਜ ਕੀਤੇ ਨੇ। ਅੱਜ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਚੱਲੇਗਾ ਵੀ ਇਹਨਾਂ ਦਾ ਪ੍ਰੀਵੀਅਸ ਕੀ ਹੈ। ਪਹਿਲਾਂ ਜੋ ਅਜੇ ਤੱਕ ਇਨੀਸ਼ੀਅਲ ਪਤਾ ਲੱਗਾ ਵੀ ਉਹ ਪ੍ਰੀਵੀਅਸ ਤਾਂ ਸਿਰਫ ਇਹਨਾਂ ਦਾ ਇੱਕ ਲੜਕੇ ਦਾ ਉੱਥੇ ਜੋਧੇਵਾਲ ਬਸਤੀ ਕੋਈ ਕਾਰਵਾਈ ਹੋਈ, ਉੱਥੇ ਕਲੰਦਰਾ ਦਿੱਤਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦੌਰਾਨ ਪਤਾ ਚੱਲ ਜਾਏਗਾ।
ਹਲੇ ਤਾਂ ਮਰਡਰ ਹੋਇਆ ਸੀਗਾ ਤਿਲਕ ਰਾਜ, ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਪਿੱਛੇ?
ਇਹ ਬੇਸਿਕਲੀ ਇਹ ਨੇਪਾਲ ਨੂੰ ਬਿਲੋਂਗ ਕਰਦੇ ਸੀ, ਲੇਕਿਨ ਕਾਫੀ ਸਮੇਂ ਤੋਂ ਇਹ ਹਰਿਆਣੇ ਦੇ ਵਿੱਚ ਹੀ ਰਹਿ ਰਹੇ ਸੀਗੇ ਤੇ ਉੱਥੋਂ ਹੁਣੀ 4 ਮਹੀਨੇ ਪਹਿਲਾਂ ਹੀ ਇੱਥੇ ਸ਼ਿਫਟ ਹੋਏ ਸੀਗੇ।
ਬਿਲਕੁਲ, ਸੋ ਦੱਸਦੇ ਬੜੇ ਕਾਬਲੇ ਤਾਰੀਫ Ludhiana ਮਿਹਰਬਾਨ ਪੁਲਿਸ ਥਾਣਾ ਮਿਹਰਬਾਨ ਦੇ ਐਸਐਚਓ ਨਾਲ Ludhiana ਪੁਲਿਸ, ਜਿਨ੍ਹਾਂ ਵੱਲੋਂ ਕਾਫੀ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਇਹ ਜਿਹੜਾ ਮਰਡਰ ਕੇਸ ਜਿਹੜਾ ਸੋਲਵ ਕੀਤਾ ਗਿਆ। ਸੋ 3 ਦਿਨਾਂ ਬਾਅਦ ਆਰੋਪੀ ਜਿਹੜੇ ਅਕਿਊਜ਼ਡ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਫਿਲਹਾਲ ਇਨਵੈਸਟੀਗੇਸ਼ਨ ਹਲੇ ਵੀ ਜਾਰੀ ਹੈ, ਰਿਮਾਂਡ ਦੇ ਉੱਤੇ ਲਿੱਤਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਹੋਰ ਕੀ ਕੁਝ ਇਹਨਾਂ ਵੱਲੋਂ ਕੀਤਾ ਗਿਆ, ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੱਤੀਆਂ। ਦੇਖਦੇ ਰਹੋ Ludhiana Live. ਮੈਨੇਜਰ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।